ਮਾਲਵੇ ਏਰੀਏ 'ਚ ਟਰਾਲੀ ਨਾ ਸ਼ੁਰੂ ਸਿਰਫ ਪੰਦਰਾਂ ਕੁਇੰਟਲ, ਚੌਦਾਂ ਕੁਇੰਟਲ, ਤੇਰਾਂ ਕੁਇੰਟਲ, ਬਾਰਾਂ ਤੱਕ ਵੀ ਮੈਂ ਟਰਾਲੀ ਦੇਖੀ ਏ ਤੇ ਸੋਲਾਂ ਕੁਇੰਟਲ ਦੀ ਵੀ ਚੱਲਦੀ ਆਮ ਖਾਸ। ਪਰ ਕਈਆਂ ਦੇ ਘਰਾਂ ਦੇ ਵਿੱਚ ਹੈਵੀ ਟਰਾਲੀਆਂ ਵੀ ਪਈਆਂ। ਮੈਂ ਇਹ ਨਹੀਂ ਗੱਲ ਕਰਦਾ ਵੀ ਹਰ ਇੱਕ ਦੇ ਘਰੇ ਸ਼ਾਇਦ ਤੱਕ ਨਾਰਮਲ ਟਰਾਲੀ ਹੋਵੇ। ਵੈਸੇ ਆਮ ਟਰਾਲੀ ਚੱਲਦੀ ਸੋਲਾਂ ਕੁਇੰਟਲ ਦੀ ਆਪਣੇ ਮਾਲਵੇ ਮਾਲਵੇ ਏਰੀਏ ਦੇ ਵਿੱਚ, ਠੀਕ ਹੈ। ਜੇ ਆਪਾਂ ਪਾਸੇ ਦੁਆਬੇ ਏਰੀਏ ਜਾਂ ਮਾਝੇ ਏਰੀਏ ਦੀ ਗੱਲ ਕਰੀਏ, ਉਧਰ ਚੱਲਦੀਆਂ ਟਰਾਲੀਆਂ ਅਠਾਈ ਕੁਇੰਟਲ, ਪੱਚੀ ਕੁਇੰਟਲ ਤੋਂ ਲੈ ਕੇ ਪੈਂਤੀ ਅਠੱਤੀ ਕੁਇੰਟਲ ਵਾਲੀ ਟਰਾਲੀ ਚੱਲਦੀ ਹੈ। ਭਾਵੇਂ ਉਹ ਕਿੰਨੇ ਫੁੱਟੀ ਹੋਵੇ, ਉਹਦੇ ਵਿੱਚ ਉਹਨਾਂ ਨੇ ਕੁਆਂਟਲਾਂ ਦਾ weight ਜ਼ਿਆਦਾ ਹੋਣਾ ਹੀ ਹੋਣਾ ਆਪਣੀ ਟਰਾਲੀ ਨਾਲ ਡਬਲ। ਜੇ ਉਹਨਾਂ ਦੇ ਪ੍ਰਾਈਸ ਰੇਂਜ ਦੀ ਗੱਲ ਕਰੀਏ, ਉਧਰ ਪੰਜ ਲੱਖ ਤੋਂ ਸ਼ੁਰੂ ਹੁੰਦੀ ਹੈ ਟਰਾਲੀ, ਇੱਥੇ ਡੇਢ ਲੱਖ ਤੱਕ ਮਿਲ ਜਾਂਦੀ ਹੈ। ਜੇ ਮੰਡੀਆਂ ਦੇ ਵਿੱਚ ਆਪਾਂ ਗੱਲ ਕਰੀਏ ਨਾ, ਡੇਢ ਲੱਖ, ਸਵਾ ਲੱਖ ਐਵੇਂ ਟਰਾਲੀਆਂ ਮਿਲਦੀਆਂ ਨੇ। ਜੇ ਉਹਨਾਂ ਦੇ ਪ੍ਰਾਈਸ ਰੇਂਜ 'ਚ ਵੇਖਿਆ ਜਾਵੇ, ਪੰਜ ਲੱਖ ਤੋਂ ਕੱਲੀ ਟਰਾਲੀ ਟਰਾਲੀ ਸ਼ੁਰੂ ਹੁੰਦੀ ਹੈ। ਪਰ ਉਸ ਚੀਜ਼ ਦੀ ਜਿਹੜੀ ਕੁਆਲਿਟੀ ਆ, ਸ਼ਾਇਦ ਤੱਕ ਆਪਾਂ ਉਮਰ ਭਰ ਵੀ ਨਹੀਂ ਤੋੜ ਸਕਦੇ। ਜੇ ਮੈਂ ਸਹੀ ਗੱਲ ਆਖਾਂ ਵੀ ਜ਼ਿੰਦਗੀ ਲੰਘਾ ਦੇਗੀ ਇੱਕ ਬੰਦੇ ਦੀ, ਦੋ ਦੀ ਵੀ ਲੰਘਾ ਸਕਦੀ ਏ। ਇਹ ਵੀ ਟਰਾਲੀ ਆਪਣੇ ਮਾਲਵੇ 'ਚ ਬਣੀ ਆ, ਪਰ ਇਹਦੇ ਵਿੱਚ ਵੀ ਉਹੀ ਫੀਚਰ ਪਾਏ ਗਏ ਨੇ ਸਾਰੇ ਜੋ ਦੁਆਬੇ ਜਾਂ ਮਾਝਾ ਬੈਲਟ ਦੇ ਵਿੱਚ ਹੈਗੇ ਸੀ, ਠੀਕ ਹੈ ਜੀ। ਇਹ ਟਰਾਲੀ ਪੂਰੀ ਬੱਤੀ ਕੁਇੰਟਲ ਦੇ ਅੰਦਰ ਬਣੀ ਹੋਈ ਹੈ ਤੇ ਤੁਸੀਂ ਇਹ ਦੇਖ ਲਓ, ਢਾਈ ਸੌ ਗੱਟਾ ਜਿਹੜਾ ਟੀ ਐਸ ਪੀ ਦਾ ਲੱਦਿਆ ਹੋਇਆ ਹੈ ਨਾ। ਟਰਾਲੀ ਦੇ ਕਿਤੇ ਵਿੱਡ ਦੇ ਕੋਈ ਸਪੋਰਟ ਨਹੀਂ ਗੀ ਉੱਤੇ ਵਿਚਾਲੇ, ਹੈ ਨਾ। ਤੇ ਉਸ ਤੋਂ ਬਾਅਦ ਜਿਹੜਾ ਲੌਕ ਸਿਸਟਮ, ਉਹ ਤਾਂ ਤੁਹਾਨੂੰ ਪਤਾ ਸਾਰੇ ਫੀਚਰ ਉਹੀ ਪਾਏ ਗਏ ਨੇ ਸਾਰੇ। ਪੇਂਟ ਦੀ ਕੁਆਲਿਟੀ ਟੌਪ ਦੀ। ਅੱਜ ਇਹ ਟਰਾਲੀ ਨੂੰ ਦੋ ਸਾਲ ਹੋ ਗਏ ਬਣੇ ਵਾਂਗੂ ਤੇ ਪੇਂਟ ਦੀ ਕੁਆਲਿਟੀ ਵੀ ਉਵੇਂ ਪਈ, ਉੱਤੇ ਕੋਈ ਵੀ ਸਪੋਰਟ ਨਹੀਂ ਹੈਗੀ ਵਿੱਡਾਂ ਦੇ ਉੱਤੇ। ਕੱਲੇ ਵਿੱਡ ਹੈ ਜਿਹੜੇ ਹੈਵੀ ਬਣਾਏ ਗਏ ਨੇ, ਉਹੀ ਹੈਵੀ ਪੈਪ ਦੇ ਬਣਾਏ ਗਏ, ਹਾਈ ਕਲਾਸ ਦੀ ਜਿਹੜੀ ਪੈਪ ਲੱਗੀ ਹੋਈ ਉੱਤੇ। ਤੇ ਤੁਸੀਂ ਇਹ ਦੇਖ ਲਓ ਵੀ ਟਾਇਰਾਂ ਦਾ ਜਿਹੜਾ ਹਨਾ, ਫੋਰ ਚਾਰ ਟਾਇਰ ਲੱਗੇ ਨੇ, ਚਾਰੇ ਟਾਇਰਾਂ ਦੇ ਵਿੱਚ ਹਵਾ ਫੁੱਲ ਹੋਣ ਦੇ ਕਾਰਨ ਵੀ ਇੰਨਾ ਵਜਨ ਹੈ, ਟਾਇਰ ਲਿਫੇ ਪਏ ਨੇ, ਪਰ ਟਰਾਲੀ ਦੇ ਵਿੱਚ ਪੂਰਾ ਵੀ ਨੋਕ ਚੋਕ ਨਹੀਂ ਹੋਈ। ਕਿ ਜੇ ਇੱਥੇ ਹੀ ਚੌਦਾਂ ਪੰਦਰਾਂ ਕੁਇੰਟਲ ਦੀ ਟਰਾਲੀ ਹੁੰਦੀ, ਸ਼ਾਇਦ ਤੱਕ ਉਹ ਨਾ ਕਾੜ ਕੱਢਦੀ, ਕਿਉਂਕਿ ਜਿੰਨੇ ਝਟਕੇ ਵੱਜਣੇ ਜਾਂ ਜਿੰਨਾ ਕੁਝ ਵੀ ਹੋਣਾ, ਇਸ ਤੱਕ ਚਾਸੀਆਂ 'ਚ ਵਲ ਵੀ ਪੈ ਜਾਂਦੇ। ਚਾਸੀ ਟੁੱਟੀ ਹੋਈ ਵੀ ਵੇਖੀ ਹੈ, ਠੀਕ ਹੈ। ਕਈ ਵੀਰ ਕਹਿ ਦਿੰਦੇ ਨੇ ਬਾਅਦ 'ਚ ਫਿਰ ਪ੍ਰਾਈਜ਼ ਰੇਂਜ ਦਾ ਅੰਤਰ ਹੈ। ਪ੍ਰਾਈਜ਼ ਰੇਂਜ ਦਾ ਉਹੀ ਅੰਤਰ ਹੁੰਦਾ ਵੀ ਸੌ ਰੁਪਈਏ, ਇੱਕ ਸੌ ਵੀਹ ਰੁਪਈਏ, ਇੱਕ ਸੌ ਦਸ ਰੁਪਈਏ, ਹੈ ਨਾ, ਇਹ ਬਣਵਾਈ ਚੱਲਦੀ, ਜਾਂ ਸੌ ਰੁਪਈਏ ਵੀ ਚੱਲ ਜਾਂਦੀ ਹੈ। ਸੌ ਰੁਪਈਏ ਤੋਂ ਲੈ ਕੇ ਜਿੰਨੀ ਤੁਸੀਂ ਫੈਂਸੀ ਬਣਵਾਉਣੀ ਹੈ ਨਾ, ਸੌ ਤੋਂ ਲੈ ਕੇ ਇੱਕ ਸੌ ਵੀਹ ਦੇ ਅੰਦਰ ਅੰਦਰ ਹੋ ਜਾਂਦੀ ਗੱਲ ਵੀ ਜੋ ਵੀ ਫੈਂਸੀ, ਜੋ ਵੀ ਸਟਿੱਕਰ ਸਟੁੱਕਰ ਸਾਰਾ ਕੁਝ ਵਿੱਚ ਹੀ, ਮੰਜਾ ਸਾਰਾ ਕੁਝ, ਠੀਕ ਹੈ, ਜਿੰਨੇ ਮਰਜ਼ੀ ਤੁਸੀਂ ਐਡ ਔਨ ਕਰਵਾ ਲਓ। ਬਾਕੀ ਇੱਕ ਜਿਹੜੀ ਗੋਲ ਪੈਪ ਲਾਉਣ ਦਾ ਕਾਰਨ ਹੈ, ਇਹ ਸ਼ੋਅ ਵੀ ਬਣਾਉਂਦੀ ਹੈ ਤੇ ਇਹ ਆਲੂਆਂ ਵਾਲਿਆਂ ਲਈ ਵੀ ਬੈਨੀਫਿਟ ਹੈ, ਕਿਉਂਕਿ ਜਿਹੜੀ ਆਲੂਆਂ ਵਾਲਿਆਂ ਲਈ ਤਾਂ ਬੈਨੀਫਿਟ ਹੈ ਕਿਉਂਕਿ ਗੋਲ ਪੈਪ ਦੇ ਉੱਤੇ ਬੋਰੀ ਕਦੇ ਪਾੜਦੀ ਨਹੀਂ ਗੀ। ਜਦੋਂ ਆਪਾਂ ਚੌਰਸ ਜਿਹੜੀ ਆਪਾਂ ਕਿਨਾਰੀ ਵਾਲੀ ਲਾਉਣੇ ਹਨਾ, ਬਣਾ ਕੇ ਸੈਟਿੰਗ ਕਰਦੇ ਹਾਂ, ਜਿਹੜੀ ਆਮ ਟਰਾਲੀਆਂ 'ਚ ਆਉਂਦੀ, ਉਹਦੇ ਵਿੱਚ ਕੀ ਹੈ, ਬੋਰੀ ਹੈ ਜਿਹੜੀ ਉੱਥੋਂ ਹਿੱਲ ਹਿੱਲ ਕੇ ਪਾੜ ਜਾਂਦੀ ਹੈ ਨਾ, ਤਾਂ ਉਸ ਚੀਜ਼ ਦਾ ਨੁਕਸਾਨ ਹੁੰਦਾ। ਆਲੂ ਵੀ ਅੰਦਰ ਤੱਕ ਡੈਮੇਜ ਹੁੰਦੇ ਨੇ ਜਾਂ ਕੋਈ ਵੀ ਚੀਜ਼ ਰੱਖਦੇ ਹੋ ਉਹ ਡੈਮੇਜ ਹੁੰਦੀ ਆ। ਤਾਂ ਗੋਲ ਪੈਪ ਦਾ ਇਹ ਜਿਹੜਾ ਇੱਕ ਵਿੱਡ ਸੋਹਣਾ ਵੀ ਲੱਗਦਾ ਤੇ ਥੱਲੇ ਵੀ ਸੋਹਣਾ ਲੱਗਦਾ, ਠੀਕ ਹੈ। ਪੇਂਟ ਕੁਆਲਿਟੀ ਵੇਖ ਲਓ, ਦੋ ਸਾਲ ਹੋ ਗਏ, ਦੋ ਤੋਂ ਢਾਈ ਸਾਲ ਹੋ ਗਏ ਵੈਸੇ।
ਟਰਾਲੀ ਬਣੀ ਨੂੰ ਉਵੇਂ ਦੀ ਉਵੇਂ ਵਧੀਆ ਪੇਂਟ ਕੁਆਲਿਟੀ ਪਈ ਹੈ। ਪਤਾ ਨਹੀਂ ਹਜੇ ਮੈਂ ਇੰਨਾ ਨਹੀਂ ਪੁੱਛਿਆ ਵੀ ਬਾਹਰ ਖੜੀ ਰਹਿੰਦੀ ਜਾਂ ਅੰਦਰ ਖੜੀ ਰਹਿੰਦੀ ਹੈ। ਦੇਖੋ, ਜੇ ਬਾਹਰ ਖੜਦੀ ਚੀਜ਼ ਦੀ ਕੁਆਲਿਟੀ 'ਚ ਫਰਕ ਜ਼ਰੂਰ ਆਵੇਗਾ, ਭਾਵੇਂ ਕਿਸੇ ਬ੍ਰਾਂਡ ਦਾ ਹੋਵੇ ਪੇਂਟ, ਭਾਵੇਂ ਕਿਸੇ ਵੀ ਕੁਆਲਿਟੀ ਦਾ ਕੋਈ ਕਰ ਲੇ ਪੇਂਟ। ਤੁਸੀਂ ਬਾਹਰ ਖਿਲਾਰ ਕੇ ਵੇਖ ਲਿਆ ਧੁੱਪ ਛਾਂ ਤੇ ਮੀਂਹ ਦੇ ਵਿੱਚ, ਉਹਦੀ ਪੇਂਟ ਕੁਆਲਿਟੀ ਲੋ ਹੋਵੇਗੀ ਹੋਵੇਗੀ। ਮੈਂ ਕਿਸੇ ਕੰਪਨੀ ਦਾ ਸੁਪਰ ਸੀਡਰ ਦੇਖਿਆ ਸੀ, ਉਹਦੀ ਕੁਆਲਿਟੀ ਛੇ ਮਹੀਨਿਆਂ ਬਾਅਦ ਜਾ ਕੇ ਦੇਖੀ, ਉਹਦਾ ਵੀ ਲੋ ਹੋ ਗਿਆ, ਨਾਲੇ ਬ੍ਰਾਂਡ ਵੱਜਦਾ ਉਹ, ਮੈਂ ਨਾਂ ਨਹੀਂ ਲੈਂਦਾ। ਰੇਲ ਵਾਲਾ ਹਿੱਸਾ ਲਾਇਆ ਹੋਇਆ, ਹੈਵੀ ਫੁੱਲ ਹੈਵੀ ਟਰਾਲੀ ਬਣਾਈ ਹੋਈ ਹੈ ਤੇ ਬਣੀ ਸੀ ਇਹ ਦੋ ਸਰਦਾਰ ਰਤੀਏ ਵਾਲਿਆਂ ਨੇ ਬਣਾਈ ਸੀ। ਤੇ ਮੈਂ ਇਹੀ ਆਖਾਂਗਾ ਵੀ ਜੇ ਟਰਾਲੀ ਬਣਵਾਉਣੀ ਹੈ, ਪੈਸਾ ਲਾਉਣਾ ਇੱਕ ਵਾਰ ਲਾਓ ਤੇ ਸ਼ਾਇਦ ਤੱਕ ਇਹ ਕਈ ਪੀੜ੍ਹੀਆਂ ਚੱਲੇਗੀ ਟਰਾਲੀ, ਹੁਣ ਐਵੇਂ ਨਹੀਂ ਚੱਲਦੀ, ਠੀਕ ਹੈ। ਤੇ ਪੰਦਰਾਂ ਸੋਲਾਂ ਫੁੱਟ ਦੀ ਇਹ ਟਰਾਲੀ ਤੇ ਥੱਲੋਂ ਸਾਢੇ ਛੇ ਸੱਤ ਸੌਰੀ ਸੱਤ ਚੜਾਈ ਹੈ ਤੇ ਚਾਰ ਐਮ ਐਮ ਦੇ ਅੰਦਰ ਫਰਸ਼ ਲੱਗਾ, ਚਾਸੀ ਜੋ ਵੀ ਆ ਅੜੰਗਾ ਫੁੱਲ ਹੈਵੀ ਲਾਇਆ ਗਿਆ, ਐ ਨਹੀਂਗਾ। ਅੱਛਾ, ਕੁਆਲਿਟੀ ਦੇ ਮਾਮਲੇ ਦੇ ਵਿੱਚ ਤੁਹਾਡੇ ਸਾਹਮਣੇ ਮੈਂ ਕੋਈ ਐਨ ਕੰਪਰੋਮਾਈਜ਼ ਨਹੀਂ ਕਰਦਾ ਗਾ ਨਾ ਵੀ ਅਗਲੇ ਦਾ ਹੀ ਅੱਖ ਚੱਲੀਏ। ਕੰਪਰੋਮਾਈਜ਼ ਤਾਂ ਕਰੀਏ ਜੇ ਕਿਤੇ ਕਮੀ ਹੋਵੇ ਜਾਂ ਕਮੀ ਦੱਸੀਏ, ਹਨਾ, ਜੇ ਕੁਝ ਵੀ ਹੋਵੇ। ਧੰਨਵਾਦ ਜੀ।